ਪੰਜਾਬ ਪੁਲਿਸ ਵੱਲੋਂ ਲਗਾਤਾਰ ਅਪਰਾਧੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਅੰਮ੍ਰਿਤਸਰ ਦੇ ਪੀਓ ਸਟਾਫ ਵੱਲੋਂ ਸਵੇਰੇ ਰੇਡ ਕਰਕੇ ਦੋ ਭਗੌੜੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀਓ ਸਟਾਫ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਦਾ ਨਾਮ ਹੀਰਾ ਸਿੰਘ ਉਰਫ ਮਿੰਟੂ ਹੈ, ਜਿਸ ਉੱਪਰ ਥਾਣਾ ਸਦਰ ਵਿੱਚ ਸ਼ਰਾਬ ਵੇਚਣ ਦਾ ਮਾਮਲਾ ਦਰਜ ਸੀ ਤੇ ਉਸ ਦੇ ਉੱਪਰ ਕੁੱਲ ਚਾਰ ਮਾਮਲੇ ਦਰਜ ਨੇ, ਜਿਨ੍ਹਾਂ ਵਿੱਚੋਂ ਤਿੰਨ ਮਾਮਲੇ ਵਿੱਚੋਂ ਹੀਰਾ ਸਿੰਘ ਉਰਫ ਮਿੰਟੂ ਭਗੌੜਾ ਸੀ ਤੇ ਜਿਸ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਮੁਤਾਬਕ ਫਿਲਹਾਲ ਹੀਰਾ ਸਿੰਘ ਸ਼ਰਾਬ ਵੇਚਣ ਦਾ ਕੰਮ ਨਹੀਂ ਕਰਦਾ, ਪਰ ਪੁਰਾਣੇ ਕੇਸਾਂ ਵਿੱਚ ਭਗੌੜਾ ਹੋਣ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ।
ਕੇਸਾਂ ਚ ਪੀਓ ਹੈਗੇ ਸਰ?
ਮੈਂ ਤੇ ਮੇਰੀ ਟੀਮ ਨੇ ਅੱਜ ਮਾਰਨਿੰਗ ਰੇਡ ਕਰਕੇ ਮਾਨਯੋਗ ਕਮਿਸ਼ਨਰ ਸਾਹਿਬ ਤੇ ਡੀਸੀਪੀ ਇਨਵੈਸਟੀਗੇਸ਼ਨ ਦੀਆਂ ਹਦਾਇਤਾਂ ਦੇ ਅਕੋਰਡਿੰਗ ਸਪੈਸ਼ਲ ਪੀਓ ਅਰੈਸਟ ਕਰਨ ਦੀ ਮੁਹਿੰਮ ਚੱਲ ਰਹੀ, ਜਿਹਦੇ ਵਿੱਚ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਸਵੇਰੇ ਰੇਡ ਕਰਕੇ ਦੋ ਪੀਓ ਅਰੈਸਟ ਕੀਤੇ ਆ, ਜਿਹੜੇ ਕਿ ਦੋਨਾਂ ਵਿੱਚੋਂ ਇੱਕ ਪੀਓ ਜਿਹੜਾ ਉਹ ਹੈਗਾ ਆਪਣਾ 280/21 ਥਾਣਾ ਸਦਰ ਦਾ ਪੀਓ ਆ, ਮੁਕੱਦਮਾ ਦਰਜ ਹੈ ਉੱਥੇ ਤੇ 6114 ਸ਼ਰਾਬ ਦਾ। ਤੇ ਇਹ ਜਿਹੜਾ ਪੀਓ ਹੈ, ਇਹਦਾ ਨਾਮ ਹੈ ਹੀਰਾ ਸਿੰਘ ਏਲੀਅਸ ਮਿੰਟੂ, ਸਨ ਆਫ ਲਖਵਿੰਦਰ ਸਿੰਘ, ਵਾਸੀ ਮੁਸਤਾਬਾਦ ਬਟਾਲਾ ਰੋਡ ਦਾ ਰਹਿਣ ਵਾਲਾ। ਇਹ ਤੇ ਚਾਰ ਮੁਕੱਦਮੇ ਦਰਜ ਹੈ, 6114 ਸ਼ਰਾਬ ਦੇ ਪਰਚੇ ਦਰਜ ਹੈ। ਇਹ ਸ਼ਰਾਬ ਦੇ ਚਾਰਾਂ ਪਰਚਿਆਂ ਦੇ ਵਿੱਚੋਂ ਤਿੰਨਾਂ ਦੇ ਵਿੱਚ ਪੀਓ ਆ, ਇੱਕ ਤੇ ਤਰੀਕ ਤੋਂ ਗੈਰ ਹਾਜ਼ਰ ਆ, ਜਿਹਦੀ ਪੁੱਛਗਿੱਛ ਕੀਤੀ, ਜਿਹਨੇ ਦੱਸਿਆ ਕਿ ਮੇਰੇ ਤੇ ਚਾਰ ਮੁਕੱਦਮੇ ਸ਼ਰਾਬ ਦੇ ਦਰਜ ਹੈ, ਮੈਂ ਪਹਿਲਾਂ ਸ਼ਰਾਬ ਦਾ ਕੰਮ ਕਰਦਾ ਸੀ, ਹੁਣ ਅੱਜ ਦੀ ਡੇਟ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ। ਕਹਿੰਦਾ ਮੈਂ ਕਿਸੇ ਕੰਮ ਤੇ ਲੱਗਾ ਕਿਸੇ ਪ੍ਰਾਈਵੇਟ। ਤੇ ਜਿਹੜਾ ਦੂਸਰਾ ਪੀਓ ਫੜਿਆ ਵਾ, ਉਹ ਹੈਗਾ ਆਪਣਾ ਜੁਵੈਨਾਈਲ ਕੋਰਟ ਦੇ ਵਿੱਚੋਂ ਪੀਓ ਆ, ਡੇਟਡ 10/10/2023 ਦਾ। ਉਹ FIR number 102 dated 26/4/2021, under section 323, 24, 25 IPC, ਥਾਣਾ ਗੇਟ ਹਕੀਮਾਂ ਦਾ ਮੁਕੱਦਮਾ, ਜਿਹਦੇ ਵਿੱਚ ਇਹ ਪੀਓ ਆ। ਇਹਦਾ ਨਾਮ ਹੈਗਾ ਹਰਸ਼ ਕੁਮਾਰ ਏਲੀਅਸ ਟੈਟੂ, ਸਨ of late Raj Kumar, ਵਾਸੀ ਟਰਪਈ ਰੋਡ, ਇਹ ਗੇਟ ਹਕੀਮਾਂ ਦਾ ਰਹਿਣ ਵਾਲਾ।
ਸਰ, ਦੋਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਤੇ ਜਿਹੜਾ ਛੋਟਾ ਵਾ ਆਪਣਾ ਮੁੰਡਾ, ਕੀ ਨਾਂ, ਹਰਸ਼ ਕੁਮਾਰ, ਇਹ ਤੇ ਜੁਵੈਨਾਈਲ ਜੇਲ੍ਹ ਦੇ ਵਿੱਚੋਂ ਆਪਣਾ ਇਹ ਪਰਚਾ ਤੇ ਦਰਜ ਹੈ। ਇਹ ਹੁਣ ਜਿਹੜਾ ਪਹਿਲੋਂ ਕਹਿੰਦਾ ਮੈਂ ਡਰੱਗ ਲੈਂਦਾ ਸੀ, ਫਿਰ ਇਹ ਦਾਖਲ ਹੋਇਆ ਲਖਨਪੁਰ ਕੋਈ ਡਰੱਗ ਸੈਂਟਰ ਆ, ਉਹਦੇ ਵਿੱਚ ਇਹਨੇ ਆਪਣਾ ਟ੍ਰੀਟਮੈਂਟ ਕਰਾ ਲਿਆ ਤੇ ਹੁਣ ਠੀਕ ਆ, ਹੁਣ ਡਰੱਗ ਨਹੀਂ ਲੈਂਦਾ।
ਸਰ, ਜਿਹੜਾ ਇਸ ਤੋਂ ਪਹਿਲਾਂ ਕੋਈ ਲੜਕਾ ਫੜਿਆ ਗਿਆ ਜਿਹਦੇ 'ਚ ਤਿੰਨ ਕੇਸਾਂ 'ਚ ਪੀਓ ਹੈਗਾ, ਕਦੋਂ ਦਾ ਪੀਓ ਹੈਗਾ ਸਰ?
ਉਹ ਵੱਖ-ਵੱਖ ਅਦਾਲਤਾਂ ਦੇ ਵਿੱਚੋਂ ਪੀਓ ਆ, ਕੋਈ ਕਿਸੇ ਅਦਾਲਤ ਦੇ ਵਿੱਚੋਂ 2021 ਦੇ ਵਿੱਚ ਹੈ, ਕੋਈ 2022 ਦੇ ਵਿੱਚ ਹੈ, ਵੱਖ-ਵੱਖ ਤਰੀਕਾਂ ਦੇ ਵਿੱਚ ਪੀਓ।